ਪਿਛਲੀਆਂ ਜਿੰਨੀਆਂ ਵੀ ਚੋਣਾਂ ਹੋਈਆਂ, ਲਗਭਗ ਸਾਰੀਆਂ ਚੋਣਾਂ ਦੇ ਵਿੱਚ ਆਪਾਂ ਚੋਣ ਕਮਿਸ਼ਨ ਦੇ ਨਾਲ ਬਹੁਤ ਸਾਰੇ ਕਿੱਸੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ। ਬਹੁਤ ਸਾਰੀ ਥਾਂ 'ਤੇ ਆਪਾਂ ਵੇਖਿਆ ਕਿ ਚੋਣ ਕਮਿਸ਼ਨ ਵੀ ਹੋਰ ਹੀ ਤਰੀਕੇ ਨਾਲ ਚੱਲ ਰਿਹਾ, ਪਰ ਹੁਣ ਕਹਿੰਦੇ ਕਿ ਭਈ ਚੋਣ ਕਮਿਸ਼ਨਰ ਬਦਲ ਦਿੱਤੇ ਗਏ ਨੇ, ਗਿਆਨੇਸ਼ ਜੀ ਨਵੇਂ ਚੋਣ ਕਮਿਸ਼ਨਰ ਆ। ਤੇ ਜਿਹੜਾ ਪਿਛਲੇ ਟਾਈਮ ਦੇ ਵਿੱਚ ਪਿਛਲੇ ਕਹਿ ਲਓ ਕਿ ਆਹ ਇਤਿਹਾਸ ਬਣਿਆ, ਰਿਕਾਰਡ ਬਣਿਆ, ਉਹਦੇ 'ਚ ਕੁਝ ਸੁਧਾਰ ਹੋ ਸਕਦਾ ਤੇ ਜਾਂ ਫਿਰ ਉਹ 'ਚ ਹੋਰ ਐਡ ਔਨ ਹੋ ਜਾਣਾ, ਕੋਈ ਹੋਰ ਨਵੇਂ ਰਿਕਾਰਡ ਬਣ ਜਾਣੇ ਆ?
ਦੇਖੋ, ਗੱਲ ਇਹ ਆ ਕਿ ਕੋਈ ਦੌਰ ਐਸਾ ਸੀਗਾ ਜਦੋਂ TN session ਨੇ ਕਿਹਾ ਸੀਗਾ ਕਿ ਮੈਂ ਰਾਸ਼ਟਰਪਤੀ ਦਾ ਵੀ ਨੌਕਰ ਨਹੀਂ ਆ, ਮੈਂ ਚੋਣ ਕਮਿਸ਼ਨਰ ਹਾਂ ਤੇ ਇੱਕ ਸੰਵਿਧਾਨਕ ਅਹੁਦਾ ਜਿਵੇਂ ਚੀਫ ਜਸਟਿਸ ਆਫ ਇੰਡੀਆ, ਠੀਕ ਹੈ ਜੀ।
ਜੀ, ਆਜ਼ਾਦ ਤਰ੍ਹਾਂ ਦਾ।
TN session ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਉਹਦਾ ਨਾਂ ਸੁਣ ਕੇ ਨਾ ਚਿਰੜ ਭੁੰਡੀਆਂ ਨਿਕਲ ਜਾਂਦੀਆਂ ਸੀ ਲੀਡਰਾਂ ਦੀਆਂ।
ਕਿਆ ਬਾਤ।
ਉਹਦੀ ਕਿਤਾਬ ਵੀ ਹੈਗੀ ਹੈ, ਸੈਸ਼ਨ ਸਾਹਿਬ ਹੁਣ ਤੇ ਦੁਨੀਆ 'ਚ ਹੈ ਨਹੀਂ ਗੇ, ਠੀਕ ਹੈ ਨਾ। ਤਾਂ ਉਹ ਵੇਲਾ ਸੀ ਜਦੋਂ ਬਾਹਰਲੇ ਮੁਲਕ ਵੀ ਇਹਨਾਂ ਨੂੰ ਸੱਦ ਕੇ ਇਹਨਾਂ ਦੀ ਪੇਸ਼ਕਾਰੀ ਲਿਆ ਕਰਦੇ ਸੀਗੇ ਕਿ ਕਿਸ ਤਰ੍ਹਾਂ ਐਡੇ ਵੱਡੇ ਮੁਲਕ ਦੇ ਵਿੱਚ ਸੀਮਤ ਸਾਧਨਾਂ ਦੇ ਨਾਲ ਤੁਸੀਂ ਐਡਾ ਵੱਡਾ ਇਲੈਕਸ਼ਨ ਨੇਪਰੇ ਚਾੜਦੇ ਜੇ।
ਜੀ।
ਪਰ ਅੱਜ ਸਾਡੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਕਿ ਜਿਹੜਾ ਸਾਡਾ ਚੋਣ ਕਮਿਸ਼ਨਰ ਹੈ ਉਹਨੂੰ ਸਵਾਲ ਤੇ ਉਹ ਜਿਵੇਂ ਆਂਹਦੇ ਹੁੰਦੇ ਨਾ, ਛੱਡੀਏ ਮੱਝ ਥੱਲੇ ਤੇ ਜਾਂਦਾ ਝੋਟੇ ਥੱਲੇ ਹੈ, ਵੀ ਸਵਾਲ ਕੋਈ ਹੋਰ ਕੀਤਾ ਜਾਂਦਾ, ਉਹ ਮਹਾਂਭਾਰਤ ਦੀ ਗੱਲ ਸੁਣਾ ਦਿੰਦਾ, ਉਹ ਵਿੱਚੇ ਸ਼ਾਇਰੋ ਸ਼ਾਇਰੀ ਨਵਜੋਤ ਸਿੰਘ ਸਿੱਧੂ ਵਾਂਗੂ ਠੋਕਣ ਲੱਗ ਜਾਂਦਾ।
ਜੀ। ਹੂੰ ਹੂੰ
ਤਾਂ ਮਤਲਬ ਕਿ ਇਸ ਤਰ੍ਹਾਂ ਦੀ ਸਾਡੀ ਮਿਸਾਲ ਦਿੱਤੀ ਜਾਂਦੀ ਆ ਕਿ ਇਲੈਕਸ਼ਨ ਉਸ ਹਿਸਾਬ ਨਾਲ ਸ਼ਡਿਊਲਡ ਕੀਤੇ ਜਾਂਦੇ ਨੇ ਜਿਸ ਹਿਸਾਬ ਨਾਲ ਸੱਤਾਧਾਰੀ ਧਿਰ ਨੂੰ ਫਾਇਦਾ ਹੋਵੇ, ਪ੍ਰਧਾਨ ਮੰਤਰੀ ਨੂੰ ਸਮਾਂ ਬਚੇ।
ਹੂੰ ਜੀ, ਬਿਲਕੁਲ। ਹੂੰ
ਤਾਂ ਗੱਲ ਇਹ ਆ ਕਿ ਬਈ ਹੁਣ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਉਹ ਬਦਨਾਮੀ ਦਾ ਸਬਬ ਹੈ।
ਜੀ, ਬਿਲਕੁਲ।
ਇਹ ਸਪਸ਼ਟ ਫਰਕ ਹੈ ਨਾ TN session ਦੇ ਦੌਰ ਤੋਂ ਰਜੀਵ ਕੁਮਾਰ ਦੇ ਦੌਰ ਤੱਕ।
ਹੂੰ
ਤਾਂ ਰਜੀਵ ਕੁਮਾਰ ਦੀ ਰਿਟਾਇਰਮੈਂਟ ਸੀਗੀ ਜੀ 18 ਦੀ, ਉਹਨਾਂ ਨੇ ਅੱਜ ਚਲੇ ਜਾਣਾ ਸੀਗਾ।
ਜੀ। ਹੂੰ ਹੂੰ
ਹੁਣ ਜਿਹੜਾ ਇੱਕ ਰੌਲਾ ਪੈ ਰਿਹਾ ਵਾ, ਰੌਲਾ ਇਸ ਗੱਲ ਦਾ ਹੈ ਸਭ ਕਿ ਬਈ ਹੁਣ ਜਿਸ ਤਰ੍ਹਾਂ ਲਾ ਲਓ ਕਿ ਇਹ ਮਾਮਲਾ ਗਿਆ ਸੀਗਾ ਸੁਪਰੀਮ ਕੋਰਟ 'ਚ, ਇੱਕ ਪਟੀਸ਼ਨ ਗਈ ਸੁਪਰੀਮ ਕੋਰਟ 'ਚ।
ਜੀ।
ਜਦੋਂ ਪਟੀਸ਼ਨ ਗਈ, ਹੁਣ ਇਸ ਨੂੰ ਥੋੜਾ ਪਿਛੋਕੜ ਦੇ ਤੌਰ ਤੇ ਨਾ ਧਿਆਨ ਨਾਲ ਸਮਝ ਲਿਓ, ਰੌਲਾ ਕਿਸ ਗੱਲ ਦਾ, ਕਿਸ ਬਾਤ ਕਾ ਰੋਣਾ ਹੈ ਕਿਸ ਬਾਤ ਪੇ ਰੋਤੇ ਹੋ।
ਹੂੰ ਬਾਤ ਪੇ ਰੋਤੇ ਹੋ। ਜੀ।
ਗੱਲ ਇਹ ਹੋਈ ਕਿ ਪਟੀਸ਼ਨ ਕਰਤਾ ਨੇ ਕਿਹਾ ਕਿ ਬਈ ਚੋਣ ਕਮਿਸ਼ਨਰ ਹੈ ਜਿਹੜਾ ਮੁੱਖ ਚੋਣ ਕਮਿਸ਼ਨਰ, ਉਹਦੀ ਨਿਯੁਕਤੀ ਵਾਸਤੇ ਕੋਈ ਵਿਧੀ ਵਿਧਾਨ ਹੀ ਹੈ ਨਹੀਂ, ਜਦ ਕਿ ਆਰਟੀਕਲ 324 ਉਪਬੰਧ 2 ਕਾਨੂੰਨ ਬਣਾਉਣ ਵਾਸਤੇ ਦਿਸ਼ਾ ਨਿਰਦੇਸ਼ ਦਿੰਦਾ ਹੈ, ਪਰ ਨਿਯਮ ਨਹੀਂ ਸਨ ਬਣੇ।
ਹੂੰ ਹੂੰ ਜੀ।
ਠੀਕ ਹੈ ਜੀ।
ਹੂੰ
ਸੁਪਰੀਮ ਕੋਰਟ ਨੇ ਇੱਕ ਗੱਲ ਕਹੀ, ਉਦੋਂ DY Chandrachud ਹੁੰਦੇ ਸੀ, ਹੁਣ ਤੇ ਉਹਨਾਂ ਨੂੰ ਵੀ 36 ਕਿਸਮ ਦੇ ਸਵਾਲ ਹੁੰਦੇ ਆ।
ਹੂੰ
ਉਹਨਾਂ ਨੇ ਉਦੋਂ ਕਾਫੀ ਵੱਡੀਆਂ ਟਿੱਪਣੀਆਂ ਦੇ ਨਾਲ ਇਹ ਗੱਲ ਕਹੀ ਸੀ ਕਿ ਜਦੋਂ ਤੱਕ ਕਾਨੂੰਨ ਨਹੀਂ ਬਣਦਾ ਉਦੋਂ ਤੱਕ ਇੱਕ ਆਪਾਂ ਪ੍ਰਬੰਧ ਜਿਹੜਾ ਉਹ ਗ੍ਰਹਿਣ ਕਰਾਂਗੇ। ਉਹ ਪ੍ਰਬੰਧ ਕੀ ਆ?
ਹੂੰ।
ਉਹ ਪ੍ਰਬੰਧ ਇਹਨਾਂ ਨੇ ਜਿਹੜਾ ਆਖਿਆ ਕਿ ਆਪਾਂ ਲੈ ਕੇ ਤੁਰਾਂਗੇ ਕਿ ਇੱਕ ਜਣਾ ਹੋਏਗਾ ਵਿਰੋਧੀ ਧਿਰ ਦਾ ਆਗੂ, ਇੱਕ ਜਣਾ ਹੋਏਗਾ ਸਾਡਾ ਪ੍ਰਧਾਨ ਮੰਤਰੀ ਤੇ ਇੱਕ ਖੁਦ ਚੀਫ ਜਸਟਿਸ ਆਫ ਇੰਡੀਆ।
ਹੂੰ। ਜੀ।
ਇਹ ਤਿੰਨ ਬੰਦੇ ਹੋਣਗੇ, ਪੈਨਲ ਆ ਜਾਊਗਾ ਤੇ ਜਿੱਧਰ ਮਤਲਬ ਕਿ ਦੋ ਹੋਏ ਉਸ ਪੈਨਲ ਨੂੰ ਸ਼ਾਰਟ ਲਿਸਟ ਕਰਕੇ ਉਹਦੇ ਚੋਂ ਮੁੱਖ ਚੋਣ ਕਮਿਸ਼ਨਰ ਤੇ ਚੋਣ ਕਮਿਸ਼ਨਰ ਲਾ ਦਿੱਤੇ ਜਾਣਗੇ।
ਹੂੰ।
ਲਓ ਜੀ, ਜਦੋਂ ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਨੇ ਆਖਿਆ ਕਿ ਇਹ ਤੇ ਸਾਰਾ ਗੁੜ ਹੀ ਗੋਬਰ ਹੋ ਜਾਣਾ।
ਹੂੰ।
ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੇ ਕਾਨੂੰਨ ਬਣਾ ਦਿੱਤਾ ਨਿਯੁਕਤੀਆਂ ਦਾ।
ਜੀ। ਹੂੰ।
ਪਰ ਹੋਇਆ ਕੀ ਕਿ ਪ੍ਰਧਾਨ ਮੰਤਰੀ ਤੇ ਵਿਰੋਧੀ ਧਿਰ ਦਾ ਆਗੂ ਤਾਂ ਰੱਖ ਲਿਆ ਵਿੱਚ, ਉਹ ਜਿਹੜਾ ਚੀਫ ਜਸਟਿਸ ਆਫ ਇੰਡੀਆ ਵਾਲਾ ਪ੍ਰਬੰਧ ਸੀ ਉਹਨੂੰ ਕੱਟ ਕੇ ਇਹਨਾਂ ਨੇ ਮੰਤਰੀ ਆਪਦਾ ਬਿਠਾ ਲਿਆ।
ਹੂੰ। ਜੀ।
ਯਾਨੀ ਹੁਣ ਦੋ ਸਰਕਾਰ ਦੇ ਬੰਦੇ, ਦੋ ਸਰਕਾਰ ਦਾ ਮੰਤਰੀ ਕਿਵੇਂ ਬਾਹਰ ਹੋਊਗਾ, ਕੈਬਨਿਟ ਮਿਨਿਸਟਰ ਕਿਵੇਂ ਬਾਹਰ ਹੋਊਗਾ ਪ੍ਰਧਾਨ ਮੰਤਰੀ ਤੋਂ?
ਬਿਲਕੁਲ ਬਿਲਕੁਲ। ਉਹ ਤਾਂ ਉਸੇ ਲਾਈਨ 'ਚ ਹੀ ਆਊਗਾ, ਉਸੇ ਲਾਈਨ 'ਚ ਆਊਗਾ।
ਯਾਨੀ ਸਰਕਾਰ ਨੇ ਆਪਣੇ ਪੱਧਰ ਤੇ ਆਪ ਹੀ ਨਿਯੁਕਤੀ ਦਾ ਇੱਕ ਰਸਤਾ ਫਿਰ ਖੋਲ ਦਿੱਤਾ ਸਾਹਿਬ,
ਹੂੰ। ਆਪਣੇ ਹਿਸਾਬ ਨਾਲ ਵੀ ਕਹੀਏ ਨਾ, ਆਪਣੇ ਹਿਸਾਬ ਨਾਲ।
ਆਪਣੇ ਹਿਸਾਬ ਨਾਲ ਵੀ ਅਸੀਂ ਨਿਯੁਕਤੀ ਕਰਦੇ ਰਵਾਂਗੇ।
ਜੀ। ਹੂੰ।
ਤੇ ਰਾਹੁਲ ਗਾਂਧੀ ਨੇ ਰੌਲਾ ਪਾਇਆ ਕਿ ਬਈ ਅੱਛਾ ਇਹ ਮਾਮਲਾ ਹੁਣ ਜਿਹੜਾ ਕਾਨੂੰਨ ਬਣਦਾ ਹੈ, ਦੇਖੋ ਕਾਨੂੰਨ ਤੇ ਵਿਧਾਨ ਪਾਲਿਕਾ ਨੇ ਬਣਾਉਣਾ, ਉਹਨਾਂ ਦਾ ਅਖਤਿਆਰ ਖੇਤਰ ਹੈ, ਪਰ ਕਾਨੂੰਨ ਜੋ ਸੰਵਿਧਾਨ ਦੀ ਮੂਲ ਭਾਵਨਾ ਹੈ ਉਹਦੇ ਦਾਇਰੇ 'ਚ ਹੈ, ਕਾਨੂੰਨ ਸੰਵਿਧਾਨ ਦੇ ਦਾਇਰੇ 'ਚ ਬਣਾਇਆ ਗਿਆ ਹੈ, ਉਸ ਗੱਲ ਦੀ ਜਿਹੜੀ ਪੁਸ਼ਟੀ ਹੈ ਸੁਪਰੀਮ ਕੋਰਟ ਕਰਦਾ ਕਈ ਵਾਰ।
ਜੀ। ਹੂੰ। ਹੂੰ। ਜੀ।
ਜੇ ਉਹ ਦਾਇਰਾ ਲੰਘਿਆ ਜਾਂਦਾ ਹੈ ਤਾਂ ਸੁਪਰੀਮ ਕੋਰਟ ਫਿਰ ਉਸ ਨੂੰ ਰੱਦ ਵੀ ਕਰ ਸਕਦਾ ਹੈ।
ਜੀ। ਜੀ।
ਚੈਲੰਜ ਹੋ ਗਿਆ ਕਿ ਬਈ ਤੁਸੀਂ ਤੇ ਆਹ ਕੀਤਾ ਸੀ ਤੇ ਇਹਨਾਂ ਨੇ ਤੇ ਆਹ ਦੇਖ ਲਓ ਜੀ ਆਹ ਕਰ ਦਿੱਤਾ, ਇਹਨਾਂ ਨੇ ਤੇ ਆਹ ਟੀਕਾ ਲਾ ਦਿੱਤਾ।
ਹੂੰ। ਜੀ।
ਲਓ ਜੀ, 19 ਨੂੰ ਸੁਣਵਾਈ ਲੱਗ ਗਈ ਕੱਲ ਨੂੰ ਸੁਪਰੀਮ ਕੋਰਟ 'ਚ ਇਹਦੀ ਵੀ ਅਸੀਂ ਨਿਰਖ ਪਰਖ ਕਰਦੇ ਹਾਂ ਕਿ ਕੀ ਇਹ ਕਾਨੂੰਨ ਜਿਹੜਾ ਉਹ ਸਹੀ ਬਣਿਆ ਜਾਂ ਗਲਤ ਬਣਾਤਾ ਇਹਨਾਂ ਨੇ, ਇਹਦੀ ਨਿਰਖ ਪਰਖ ਕਰਨੀ ਆ।
ਹੂੰ। ਜੀ।
ਪਰ ਤਰੀਕ ਦੇ ਦਿੱਤੀ 19, ਯਾਨੀ ਸੁਪਰੀਮ ਕੋਰਟ ਵੀ ਸੇਫ ਖੇਲ ਗਿਆ, ਕਿਉਂਕਿ 18 ਨੂੰ ਉਹਨਾਂ ਦੀ ਰਿਟਾਇਰਮੈਂਟ ਸੀ, 17 ਨੂੰ ਨਿਯੁਕਤੀ ਹੋ ਗਈ ਗਿਆਨੇਸ਼ਵਰ ਜੀ ਦੀ।
ਹੂੰ। ਜੀ। 18 ਨੂੰ ਉਹਨਾਂ ਨੇ ਰਿਟਾਇਰ ਹੋਣਾ ਸੀ, ਰਿਟਾਇਰ। ਕਿਆ ਬਾਤ ਹੈ, ਮਤਲਬ ਸਭ ਕੁਝ ਸੋਚ ਸੋਚ ਕੇ ਵੀ ਪਲਾਨ।
ਤਾਂ ਮਤਲਬ ਕਿ ਇਹੀ ਚੀਜ਼ਾਂ ਚੱਲਦੀਆਂ ਨੇ। ਤਾਂ ਹੁਣ ਕੱਲ ਨੂੰ ਜਿਹੜੀ ਸੁਣਵਾਈ ਹੋਊਗੀ ਉਹਦੇ 'ਚ ਪਤਾ ਲੱਗੂਗਾ। ਉੱਦਾਂ ਇਹ ਖੁਦ ਚੋਣ ਕਮਿਸ਼ਨਰ ਸੀਗੇ ਜੀ, ਜਿਹੜੇ ਚੋਣ ਕਮਿਸ਼ਨਰ ਹੁੰਦਿਆਂ ਸਰਕਾਰ ਦੇ ਆਗਿਆਕਾਰੀ ਪੁੱਤਰ ਸੀ, ਉਹ ਹੁਣ ਮੁੱਖ ਚੋਣ ਕਮਿਸ਼ਨਰ ਬਣ ਕੇ ਕੀ ਲੱਲਰ ਲਾ ਦੇਣਗੇ?
ਜੀ। ਹੂੰ। ਬਿਲਕੁਲ, ਕੀ ਬਦਲ ਜੂਗਾ, ਕੁਛ ਨਹੀਂ।
ਉਹ ਉਦਾਂ ਹੀ ਚੱਲੇਗਾ ਕੰਮ। ਤਾਂ ਜੋ ਰਜੀਵ ਕੁਮਾਰ ਵਰਗਿਆਂ ਨੇ ਮਿਸਾਲਾਂ ਸੈੱਟ ਕਰ ਦਿੱਤੀਆਂ ਨੇ ਸਾਹਿਬ, ਇਹ ਉਹਨਾਂ ਤੋਂ ਇੰਚ ਵੀ ਇੱਧਰ ਨਹੀਂ ਜਾ ਸਕਦੇ।
ਹੂੰ। ਮੋਹਰਾਂ ਲਾ ਕੇ ਪੁਖਤਾ ਕਰ ਦੇਣਗੇ ਜ਼ਰੂਰ।
ਹਾਂਜੀ ਹਾਂਜੀ, ਤੋ ਇਹ ਜੋ ਹੁਣ ਨਵੇਂ ਸਾਹਿਬ ਲਾਏ ਆ ਇਹ ਉਹਨਾਂ ਦੇ ਰਿਕਾਰਡ ਹੀ ਤੋੜਨਗੇ।
ਹੂੰ।
ਪਰ ਇਹ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਦਾ ਦੌਰ ਸੀਗਾ ਕਿਸੇ ਵੇਲੇ ਟੀਐਨ ਸੈਸ਼ਨ ਦਾ ਤੇ ਕਿਸ ਤਰ੍ਹਾਂ ਦਾ ਦੌਰ ਹੈ ਹੁਣ।
ਹੂੰ।
ਕਿਸ ਤਰ੍ਹਾਂ ਦਾ ਦੌਰ ਹੈ ਜਿੱਥੇ ਵੋਟਰ ਸੂਚੀਆਂ 'ਚ ਕਾਟ ਛਾਟ ਤੋਂ ਲੈ ਕੇ ਮਸ਼ੀਨਾਂ ਤੱਕ ਦਾ ਹੀ ਰੌਲਾ ਨਹੀਂ ਸਾਹਿਬ, ਕਿ ਪ੍ਰਧਾਨ ਮੰਤਰੀ ਨਫ਼ਰਤੀ ਭਾਸ਼ਣ ਦਿੰਦੇ ਨੇ, ਸ਼ਰੇਆਮ ਨਫ਼ਰਤੀ ਭਾਸ਼ਣ ਦਿੰਦੇ ਨੇ, ਪ੍ਰਧਾਨ ਮੰਤਰੀ ਦੇ ਅਹੁਦੇ ਨੂੰ ਦਾਗਦਾਰ ਕਰ ਦਿੰਦੇ ਨੇ, ਪਰ ਸਾਡੇ ਰਜੀਵ ਕੁਮਾਰ ਜੀ ਦਾ ਦੰਦ ਤੋਂ ਦੰਦ ਨਹੀਂ ਹਿੱਲਦਾ।
ਜੀ। ਹੂੰ। ਜੀ। ਹੂੰ।
ਉਹ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ। ਸ਼ਹਿਰੋ ਸ਼ਹਿਰੀ ਜਿੰਨੀ ਮਰਜ਼ੀ ਸੁਣ ਲਓ, ਮਜਾਲ ਆ ਕਿਤੇ ਉਹ ਪ੍ਰਧਾਨ ਮੰਤਰੀ ਨੂੰ ਕਹਿਣ ਕਿ ਬਾਈ ਬੰਦੇ ਬਣੋ, ਠੀਕ ਹੈ ਨਾ ਜੀ।
<laughs> ਜੀ।
ਤੇ ਕਿੱਥੇ ਸੀ ਉਹ ਲਵਾਸਕਾ ਵਰਗੇ ਹੈ, ਲਵਾਸਾ ਸੀ ਸ਼ਾਇਦ ਉਹਦਾ ਨਾਮ, ਇੱਕ ਚੋਣ ਕਮਿਸ਼ਨਰ ਸੀਗਾ ਸਰ, ਉਹਨੇ ਬਹੁਤ ਰੇਲ ਬਣਾਈ ਇਹਨਾਂ ਦੀ ਆ ਪਿੱਛੇ ਜਿਹੇ ਸਨ, ਲਵਾਸਾ ਸਾਹਿਬ ਸੀਗੇ ਸ਼ਾਇਦ।
ਹੂੰ। ਹੂੰ। ਜੀ।
ਤੇ ਉਸ ਤੋਂ ਬਾਅਦ ਉਹ ਉਹਨਾਂ ਦੀ ਬੇਟੀ ਸੀਗੀ, ਦੋਨੇ ਪਿਓ ਤੇ ਧੀ ਦੋਨੇ ਹੀ ਕਹਿ ਲਓ ਕਿ ਅਫਸਰ ਸੀਗੇ।
ਹੂੰ। ਕਿਆ ਬਾਤ।
ਉਹਨੇ ਲਦਾਖ 'ਚ, ਇਹਨਾਂ ਦੀ ਬੇਟੀ ਨੇ ਜਾ ਕੇ ਲਦਾਖ 'ਚ ਫੜ ਲਿਆ, ਇਹ ਪੈਸੇ ਦਿੰਦੇ ਪਏ ਸੀ ਪੱਤਰਕਾਰਾਂ ਨੂੰ ਪ੍ਰੈਸ ਕਾਨਫਰੰਸ 'ਚ, ਉਹਨੇ ਉੱਥੇ ਵਲੇਟ ਤੇ।
ਹੂੰ। ਜੀ।
ਤੇ ਕਮਾਲ ਇਹ ਹੋਇਆ ਸਾਹਿਬ ਕਿ ਨੋਟਿੰਗ ਪ੍ਰਧਾਨ ਮੰਤਰੀ ਦੇ ਮਾਮਲੇ 'ਚ ਹੀ ਉਹਨਾਂ ਦੀ ਅਲੱਗ ਸੀ, ਤਾਂ ਉਹ ਬਾਅਦ ਉਹ ਕੋਈ ਉਹਨਾਂ ਦਾ ਬਿਜ਼ਨਸ ਵੀ ਸੀ ਬਈ, ਇਹ ਇੰਨਾ ਹੱਥ ਧੋ ਕੇ ਮਗਰ ਪੈ ਕਿ ਬਸ ਫਿਰ ਨਾ ਉਹ ਲੱਭੇ ਤੇ ਨਾ ਉਹਨਾਂ ਦੀ ਬੇਟੀ ਬਾਰੇ ਕੋਈ ਖਬਰ ਹੈ ਕਿ ਕੀ ਕਰਦੇ ਅੱਜ ਕੱਲ੍ਹ।
ਹੂੰ। ਹੂੰ। ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਹੁੰਦਾ ਹੈ, ਬੰਦੇ ਅੱਜ ਵੀ ਹੈਗੇ ਨੇ ਜਿਹੜੇ ਅੱਛੇ ਤਰੀਕੇ ਨਾਲ ਕੰਮ ਕਰਦੇ ਆ, ਪਰ ਬਿਲਕੁਲ ਦਬਾ ਲਿਆ ਜਾਂਦਾ, ਸਿਸਟਮ 'ਚ ਤਾਕਤ ਹੀ ਇੰਨੀ ਹੁੰਦੀ ਹੈ ਸਰ।
ਪਰ ਉਹੀ ਹੈ, ਜੇ ਕੋਈ ਬੋਲਦਾ ਤੇ ਬੋਲਣ ਨਹੀਂ ਦਿੰਦਾ। ਹੂੰ। ਜੀ ਜੀ, ਬਿਲਕੁਲ ਬਿਲਕੁਲ। ਮਿੰਟੂ ਜੀ, ਇੱਕ ਮਿੱਤਰ, ਜੀ, ਇੱਕ ਮਿੱਤਰ ਪਿੱਛੇ ਕਹਿ ਰਹੇ ਸੀਗੇ ਕਿ ਜੇ ਸੀਐਮ ਸਾਹਿਬ ਕੰਮ ਕਰਨਾ ਚਾਹਣ ਤੇ ਕਹਿੰਦੇ ਦਿਨਾਂ 'ਚ ਹੀ ਕਰ ਸਕਦੇ ਨੇ।
ਅਸ਼ੋਕ ਲਵਾਸਾ, ਹਾਂਜੀ ਹਾਂਜੀ,
ਇੱਧਰ ਮਨਿੰਦਰ ਸਿੰਘ ਜੀ ਦੱਸ ਰਹੇ ਨੇ ਕਿ ਹਰਜੋਤ ਬੈਂਸ ਤੇ ਦਿੱਲੀ ਦੇ ਸਾਬਕਾ ਮੰਤਰੀ ਮਨੀਸ਼ ਸਿਸੋਦੀਆ ਜੀ ਕਹਿੰਦੇ ਸਕੂਲਾਂ ਦੇ ਵਿੱਚ ਚੈਕਿੰਗ ਕਰ ਰਹੇ। ਇਹ ਗੱਲ ਆਪਾਂ ਕੱਲ੍ਹ ਹੀ ਕਰ ਲਈ ਸੀਗੀ ਜੀ, ਕਾਫੀ ਬਾਅਦ ਤਫਸੀਲ ਇਸ ਚੀਜ਼ 'ਤੇ ਗੱਲ ਹੋਈ ਸੀ। ਟੀਐਨ ਸੈਸ਼ਨ ਨਹੀਂ ਜੀ, ਟੀਐਨ ਸੈਸ਼ਨ ਥੋੜ੍ਹਾ ਦਰੁਸਤ ਹੋ।
ਹਾਂ ਸੈਸ਼ਨ, ਹਾਂ ਸੈਸ਼ਨ ਕਹਿ ਸਕਦੇ ਆ, ਆਪਣੇ ਉਹ ਸੱਸਾ ਛੱਛੇ ਦਾ ਹੁੰਦਾ ਟੀਐਨ ਸੈਸ਼ਨ, ਮਤਲਬ ਕਿ ਸੈਸ਼ਨ ਨਹੀਂ, ਮੈਂ ਵੀ ਸੈਸ਼ਨ ਹੀ ਕਹਿਣਾ, ਟੀਐਨ ਸੈਸ਼ਨ।
ਜੀ ਜੀ ਜੀ। ਆਪਣੇ ਪੰਜਾਬੀ 'ਚ। ਜੀ ਜੀ। ਹੂੰ ਹੂੰ। ਉਹ ਲਾਵਾਂ ਜੇ ਆਪਾਂ ਕਹੀਏ ਨਾ, ਲਾਵਾਂ ਨਾਲ, ਦੁਲਾਵਾਂ ਨਾਲ ਨਹੀਂ।
ਹਾਂ ਲਾ ਤੁਲਾ ਨਹੀਂ ਹੈ, ਲਾ ਹੈ ਜੀ, ਟੀਐਨ ਸੈਸ਼ਨ।
ਜੀ ਜੀ ਜੀ। ਜੀ ਮਿੰਟੂ ਜੀ, ਖੈਰ ਲਵਾਸਾ ਹੀ ਸੀ, ਉਹਨਾਂ ਨੇ ਕਿਹਾ ਸੀ ਮੈਨੂੰ ਵਿਰੋਧੀ ਟਿੱਪਣੀ ਦਰਜ ਕਰਨ ਦਿਓ, ਪਰ ਕਰਵਾਉਣ ਨਹੀਂ ਸੀ ਦਿੱਤੀ, ਮਨਿੰਦਰ ਸਿੰਘ ਜੀ ਕਹੇ।
ਹਾਂਜੀ, ਇਹਨਾਂ ਨੇ ਕਰਨੀ ਸੀ ਦਿੱਤੀ, ਉਹਨਾਂ ਦੀ ਨੋਟਿੰਗ ਸੀਗੀ ਜਿਹੜੀ, ਉਹ ਮਤਲਬ ਕਿ ਡਿਫਰ ਕਰਦੇ ਸੀਗੇ, ਇਹ ਕਲੀਨ ਚਿੱਟ ਦੇ ਰਹੇ ਸੀਗੇ ਪ੍ਰਧਾਨ ਮੰਤਰੀ ਨੂੰ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਆਪਦੀ ਨੋਟਿੰਗ ਦਰਜ ਕਰਵਾਉਣੀ ਆ, ਵੀ ਮੈਂ ਸਹਿਮਤ ਨਹੀਂ ਆ ਇਹਨਾਂ ਨੂੰ ਕਲੀਨ ਚਿੱਟ ਦੇਣ 'ਚ।
ਹੂੰ। ਹੂੰ। ਜੀ।
ਤਾਂ ਬਸ ਫਿਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਨੱਪ ਲੈਂਦੇ ਆ ਜੀ, ਕੋਈ ਉਹਨਾਂ ਦਾ ਬਿਜ਼ਨਸ ਸੀਗਾ।
ਬਿਲਕੁਲ। ਕੀ ਜ਼ੋਰ ਧਗਾਣੇ ਅੱਗੇ ਹੈ।